ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ, ਸਵਾਗਤ ਹੈ ਤੁਹਾਡਾ leading punjab ਦੇ ਉੱਤੇ। ਮੈਂ ਆਜ਼ਾਦ ਤੇ ਅੱਜ ਆਪਾਂ ਗੱਲ ਕਰ ਰਹੇ ਹਾਂ ਬਹੁਤ ਇੱਕ ਵਧੀਆ ਆਰਟ ਦੇ ਉੱਤੇ। ਇਹ ਆਰਟ ਹੈ ਜੀ ਮੂਰਤੀ ਦਾ। ਮੂਰਤੀ ਕਿਵੇਂ ਬਣਦੀ ਆ, ਕਿੱਥੋਂ ਮਿੱਟੀ ਲੈ ਕੇ ਇਹ ਮੂਰਤੀ ਕਿਵੇਂ ਤਿਆਰ ਹੁੰਦੀ ਆ, ਆਪਾਂ ਗੱਲ ਕਰਦੇ ਹਾਂ ਜੀ ਇਸ ਆਰਟਿਸਟ ਦਿਨੇਸ਼ ਜੀ ਦੇ ਨਾਲ। ਦਿਨੇਸ਼ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ leading punjab ਦੇ ਉੱਤੇ।
Thank you.
ਕੀ ਹਾਲ ਹੈ ਜੀ, ਠੀਕ ਹੋ?
ਬਸ ਵਧੀਆ।
ਕਿੰਨੇ ਸਾਲ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ?
16-17 ਸਾਲ ਹੋ ਗਏ।
16-17 ਸਾਲ ਇੱਥੇ ਹੋ ਗਏ। ਤੇ ਕਿਵੇਂ ਕਿਵੇਂ ਮੂਰਤੀ ਤਿਆਰ ਕਿਵੇਂ ਹੁੰਦੀ ਹੈ?
ਇਹ ਹੁੰਦੀ ਭਾਈ ਕਿ ਜਿੱਦਾਂ ਪਹਿਲੇ ਮੂਰਤੀ ਬਣਾਈ ਦੀ ਆ, ਉਹਦੇ ਬਾਅਦ ਚ ਫਰਮਾ ਬਣਾਈ ਦਾ।
ਹਾਂਜੀ।
ਫਿਰ ਉਹਦੇ ਬਾਅਦ ਡਾਈ ਬਣਾਈ ਦੀ।
ਪਹਿਲਾਂ ਮੂਰਤੀ ਬਣਦੀ ਹੈ ਜਾਂ ਪਹਿਲਾਂ ਫਰਮਾ ਬਣਦਾ ਜੀ?
ਪਹਿਲੇ ਮੂਰਤੀ ਬਣਾਉਂਦੇ ਆ ਹੱਥ ਨਾਲ।
ਅੱਛਾ ਜੀ।
ਫਿਰ ਉਹਦਾ ਫਰਮਾ ਬਣਾਉਂਦੇ ਆ।
ਓਕੇ।
ਉਹਦੇ ਬਾਅਦ ਚ ਫਿਰ ਅਸੀਂ ਡਾਈ ਬਣਾ ਕੇ ਫਿਰ ਦੂਜੀ ਇੱਕ ਮੂਰਤੀ ਦੀ ਹਜ਼ਾਰੋਂ ਮੂਰਤੀ ਬਣਦੀ।
ਅੱਛਾ ਜੀ, ਪਹਿਲਾਂ ਇੱਕ ਮੂਰਤੀ ਤਿਆਰ ਹੁੰਦੀ ਆ।
ਫਰਮੇ ਦੇ ਨਾਲ। ਹਾਂਜੀ, ਉਹ ਹੱਥ ਨਾਲ ਹੁੰਦੀ।
ਹੱਥ ਦੇ ਨਾਲ, ਫਿਰ ਉਸ ਤੋਂ ਸਾਰੀਆਂ ਅੱਗੇ ਦੀ ਅੱਗੇ ਬਣਦੀਆਂ।
ਆਹੋ, ਉਹ ਫਰਮਾ ਬਣਾਉਣਾ ਪੈਂਦਾ ਉਹਦਾ, ਫਿਰ ਉਹ ਫਰਮੇ ਨਾਲ ਹਜ਼ਾਰੋਂ ਮੂਰਤੀਆਂ ਬਣਾਓ।
ਤੇ ਇਹਦੇ ਲਈ ਮਿੱਟੀ ਜਿਹੜੀ ਹੈ ਮਤਲਬ ਸਪੈਸ਼ਲ ਆਉਂਦੀ ਹੈ ਜਾਂ ਕਿਤੇ ਜਾਂ?
ਸਪੈਸ਼ਲ ਆਉਂਦੀ ਹੈ ਪੂਨਾ।
ਅੱਛਾ ਜੀ, ਇਹ ਆਮ ਮਿੱਟੀ ਨਹੀਂ ਹੁੰਦੀ?
ਨਹੀਂ।
ਇਹ ਫਿਰ ਮਤਲਬ ਇੰਨੀ ਸਾਰੀ ਮਿੱਟੀ ਕਿਹਦੇ ਤੇ, ਕੋਈ ਕੰਟੇਨਰ ਜਾਂ ਕੋਈ ਟਰੱਕ ਟਰੁੱਕ ਵਗੈਰਾ?
ਟਰੱਕ 'ਚ ਆਉਂਦੀ ਹੈ।
ਅੱਛਾ ਜੀ, ਓਕੇ ਓਕੇ ਓਕੇ। ਕੀ ਭਾਅ ਪੈਂਦੀ ਹੈ ਮਿੱਟੀ?
ਕੁਛ ਨਹੀਂ, ਜਿੱਦਾਂ ਹੁਣ ਇਹ 20 ਕਿਲੋ ਦਾ ਬੋਰਾ ਹੁੰਦਾ ਆ, ਉਹ 230 ਦਾ ਹੁੰਦਾ ਵਾ।
ਅੱਛਾ ਜੀ।
ਹਾਂਜੀ।
20 ਕਿਲੋ ਦਾ।
ਹਾਂਜੀ।
ਤੇ ਇੱਕ ਬੋਰੇ ਚੋਂ ਕਿੰਨੀਆਂ ਨਿਕਲ ਆਉਂਦੀਆਂ ਨੇ?
ਹੁਣ ਜਿੱਦਾਂ ਸਾਈਜ਼ ਤੇ ਆ, 1 ਫੁੱਟ ਦੀ ਆ ਤੇ ਇੱਕ ਬੋਰੇ ਦੇ ਵਿੱਚ ਪੰਜ ਮੂਰਤੀਆਂ ਬਣ ਜਾਂਦੀਆਂ।
ਅੱਛਾ ਜੀ।
ਤੇ ਵੱਡਾ ਪੀਸ ਆ ਤੇ ਉਹ ਵੱਡੇ ਪੀਸ 'ਚ ਜਿੱਦਾਂ 10 ਫੁੱਟ ਦਾ ਆ, ਉਹਦੇ ਵਿੱਚ ਲੱਗ ਜਾਂਦੇ 6, 7, 8 ਬੋਰੀਆਂ ਲੱਗ।
ਵੱਡੇ ਤੋਂ ਵੱਡੀ ਜਿਹੜੀ?
10 ਫੁੱਟ ਤੱਕ।
10 ਫੁੱਟ ਤੱਕ।
ਹਾਂਜੀ।
10 ਫੁੱਟ ਨੂੰ ਕਿੰਨੀ ਮਿੱਟੀ ਲੱਗਦੀ ਹੈ, ਕਿੰਨਾ ਟਾਈਮ ਲੱਗਦਾ ਹੈ?
ਉਹਨੂੰ ਟਾਈਮ ਲੱਗਦਾ ਵਾ, ਘੱਟ ਤੋਂ ਘੱਟ 3-4 ਘੰਟੇ ਲੱਗਦਾ ਵਾ ਉਹਨੂੰ ਬਣਾਉਂਦੇ ਬਣਾਉਂਦੇ।
3-4 ਘੰਟਿਆਂ ਦੇ ਵਿੱਚ 10 ਫੁੱਟ ਦੀ ਪ੍ਰੋਪਰ ਮੂਰਤੀ ਤਿਆਰ ਹੋ ਜਾਂਦੀ ਹੈ?
ਛੇ ਜਣੇ ਮਿਲ ਕੇ।
ਅੱਛਾ ਜੀ। ਇੱਕ ਦਿਨ ਦੇ ਵਿੱਚ ਕਿੰਨੀਆਂ ਬਣ ਜਾਂਦੀਆਂ?
ਇੱਕ ਦਿਨ ਦੇ ਵਿੱਚ 6-7 ਬਣ ਜਾਂਦੇ।
ਇੱਕ ਦਿਨ ਦੇ ਵਿੱਚ?
ਬਸ।
ਪ੍ਰੋਪਰ ਪੇਂਟ ਵਗੈਰਾ ਕਰਕੇ?
ਨਹੀਂ।
ਹਾਂਜੀ।
ਸਿਰਫ ਕੱਚੀ ਮੂਰਤੀ।
ਠੀਕ ਹੈ ਜੀ।
ਬਾਕੀ ਰਿਪੇਅਰਿੰਗ ਵਗੈਰਾ ਉਹ ਅਲੱਗ ਹੁੰਦੀ ਆ।
ਹਾਂਜੀ।
ਕਲਰ, ਪ੍ਰਾਈਮਰ, ਉਹ ਸਾਰਾ ਕੁਝ ਅਲੱਗ ਹੁੰਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਸਟੋਨ ਵਗੈਰਾ, ਇਹ ਸਾਰਾ ਕੁਝ, ਸਜਾਵਟ ਜਿਹੜੀ ਆ ਉਹ ਬਾਅਦ ਚ ਹੁੰਦੀ।
ਕਿੰਨਾ ਕਿੰਨਾ ਖਰਚਾ ਆ ਜਾਂਦਾ ਜੀ?
ਖਰਚਾ ਭਾਜੀ ਬਹੁਤ ਜ਼ਿਆਦਾ ਆ ਜਾਂਦਾ ਵਾ। ਉਹਦੀ ਵਾਪਸ ਖਰਚਾ ਆਉਂਦਾ, ਪਰ ਉਨੀ ਲਾਗਤ ਲੋਕੀ ਬਰਾਬਰ ਦਿੰਦੇ ਨਹੀਂ।
ਇੱਕ 10 ਫੁੱਟ ਦੀ ਮੂਰਤੀ ਦੇ ਉੱਤੇ ਕਿੰਨੇ ਕਿੰਨੇ ਦਾ ਖਰਚਾ ਆ ਜਾਂਦਾ?
ਖਰਚਾ ਘੱਟ ਤੋਂ ਘੱਟ ਆ ਜਾਂਦਾ ਉਹਦੇ ਉੱਤੇ 5-6 ਹਜ਼ਾਰ ਦਾ ਖਰਚਾ।
5-6 ਹਜ਼ਾਰ ਦਾ। ਤੇ ਜਦੋਂ ਤੁਸੀਂ ਇਹਨੂੰ ਸੇਲ ਕਰਦੇ ਜੀ, ਕਿੰਨੇ ਕਿੰਨੇ ਦੀ ਹੁੰਦੀ ਹੈ?
7-8 ਹਜ਼ਾਰ ਦਾ।
7-8 ਹਜ਼ਾਰ।
ਹਾਂਜੀ।
ਮਤਲਬ ਇੱਕ ਦੇ ਪਿੱਛੇ ਉਹੀ 2-3 ਹਜ਼ਾਰ ਦਾ ਫਾਇਦਾ ਹੋ ਜਾਂਦਾ।
ਹੋ ਜਾਂਦਾ।
ਬਚਤ ਹੋ ਜਾਂਦੀ ਹੈ।
ਹੋ ਜਾਂਦੀ, ਪਰ 3 ਮਹੀਨੇ ਤੱਕ ਲਗਾਤਾਰ ਸਾਨੂੰ ਰਾਤ ਦਿਨ ਕੰਮ ਕਰਨਾ ਪੈਂਦਾ।
ਅੱਛਾ ਜੀ।
ਸਿਰਫ ਗਣਪਤੀ ਦਾ ਹੀ, ਉਹਦੇ ਇਲਾਵਾ ਨਹੀਂ ਕੋਈ ਕੁਝ ਕਰਨਾ।
ਉਹਦੇ ਇਲਾਵਾ ਮਤਲਬ ਜਿਹੜਾ ਤਿਉਹਾਰ ਆ ਗਿਆ, ਜਿੱਦਾਂ ਸ਼ਿਵਜੀ ਮਹਾਰਾਜ ਜੀ ਦਾ ਆ ਗਿਆ, ਤੇ ਉਦੋਂ ਤੁਸੀਂ ਉਹਨਾਂ ਦੇ ਹੀ ਬਣਾਓਗੇ?
ਉਹਨਾਂ ਦੀ ਬਣਾਓ।
ਠੀਕ ਹੈ ਜੀ। ਤੇ ਜੇ ਜਿੱਦਾਂ ਇਹ ਮੰਦਿਰ ਦੇ ਵਿੱਚ ਵੀ ਸਥਾਪਿਤ ਹੁੰਦੀਆਂ ਨੇ ਤੁਹਾਡੀਆਂ ਮੂਰਤੀਆਂ?
ਨਹੀਂ, ਇਹ ਮੰਦਿਰ ਦੇ ਵਿੱਚ ਨਹੀਂ ਰੱਖੀ ਜਾਂਦੀ ਆ। ਇਹਨੂੰ 9 ਦਿਨ ਤੱਕ ਜੋ ਲੋਕੀ ਦੀ ਉਹਨਾਂ ਦੀ ਜਿਹੜਾ ਮਨ ਹੋਵੇ ਕਿ ਵੀ ਮੈਂ 10 ਦਿਨ ਰੱਖਣੀ ਆ ਤੇ 10 ਦਿਨ ਰੱਖ ਕੇ ਫਿਰ ਜਲ ਪ੍ਰਵਾਹ ਕਰ ਦਈਦੀ ਹੈ।
ਅੱਛਾ ਜੀ।
ਹਾਂਜੀ।
ਜਿਹੜੀਆਂ ਮੰਦਿਰ ਦੇ ਵਿੱਚ ਮੂਰਤੀਆਂ ਬਣਦੀਆਂ ਨੇ, ਉਹ ਕਿੱਦਾਂ, ਮਤਲਬ ਉਹਨੂੰ ਬਣਾਉਣ ਵਾਲੇ ਸਪੈਸ਼ਲ ਹੁੰਦੇ ਨੇ?
ਹਾਂਜੀ, ਸਪੈਸ਼ਲ ਹੁੰਦੇ ਤੇ ਉਹ ਪੱਥਰ ਦੀ ਮੂਰਤੀ ਹੁੰਦੀ ਹੈ।
ਅੱਛਾ ਜੀ।
ਹਾਂਜੀ, ਸਾਡੇ ਚੌਕ ਮਿੱਟੀ ਹੁੰਦੀ ਆ, ਇਹ ਪਾਣੀ ਦੇ ਵਿੱਚ ਗਲ ਜਾਂਦੀ ਹੈ।
ਅੱਛਾ ਜੀ। ਠੀਕ ਹੈ ਜੀ। ਜਦੋਂ ਪਾਣੀ ਦੇ ਵਿੱਚ ਇਹਨਾਂ ਨੂੰ ਜਲ ਨੂੰ ਸਮਰਪਿਤ ਕਰਦੇ ਨੇ ਗਣੇਸ਼ ਜੀ ਨੂੰ, ਉਦੋਂ ਇਹ ਜਿਹੜੀ ਪ੍ਰੋਪਰ ਇਹ ਮਿੱਟੀ ਦੇ ਜਲ ਦੇ ਵਿੱਚ ਹੀ ਸਮਾ ਜਾਂਦੀ।
ਹਾਂਜੀ ਹਾਂਜੀ ਹਾਂਜੀ, ਹਾਂ, ਸਮਾ ਜਾਂਦਾ।
ਠੀਕ ਹੈ ਜੀ। ਇਹ ਕਿੱਥੋਂ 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 ਤੱਕ ਦਾ ਆਰਡਰ ਆਉਂਦਾ ਜੀ ਤੁਹਾਡੇ ਕੋਲ?
ਆਉਂਦਾ ਆ, ਕੋਈ ਆਉਂਦੇ ਆ, ਜਿੱਦਾਂ ਹੁਣ ਜਲੰਧਰ ਹੋ ਗਿਆ ਵਾ, ਮਖੂ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਜਿੱਦਾਂ ਪਠਾਨਕੋਟ ਹੋ ਗਿਆ, ਜੰਮੂ ਹੋ ਗਿਆ, ਹੈਦਰਾਬਾਦ ਹੋ ਗਿਆ, ਪੂਨਾ ਹੋ ਗਿਆ, ਬੰਬੇ ਹੋ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਪਾਂ, ਮਤਲਬ ਅਸੀਂ ਇਹਨਾਂ ਦੇ ਨਾਲ ਗੱਲ ਕਰ ਰਹੇ ਹਾਂ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ। ਐਨੀ ਐਨੀ ਦੂਰ ਤੱਕ ਮਤਲਬ ਤੁਹਾਡੇ ਆਰਡਰ ਜਾਂਦੇ ਨੇ?
ਹਾਂਜੀ।
ਉੱਥੇ ਕਿੱਦਾਂ, ਮਤਲਬ ਸੇਮ ਖਰਚੇ ਤੇ ਜਾਂਦਾ ਜੀ?
ਨਹੀਂ, ਜਿੱਦਾਂ ਹੁਣ ਅੱਗੇ ਤੋਂ ਅੱਗੇ, ਜਿੱਦਾਂ ਤੁਸੀਂ ਆਏ ਹੋ, ਤੁਸੀਂ ਹੁਣ ਜਾ ਕੇ ਅੱਗੇ ਗੱਲ ਕਰੋਗੇ, ਉਹਨਾਂ ਨੇ ਅੱਗੇ ਇਉਂ ਕਰਦੇ ਕਰਦੇ ਬਹੁਤ ਲੰਬੇ ਤੱਕ ਚੱਲ ਗਏ ਆ।
ਹੂੰ ਹੂੰ
ਅਸੀਂ ਕਾਫੀ ਟਾਈਮ ਹੋ ਗਿਆ ਸਾਨੂੰ ਇੱਥੇ, ਤੇ ਹਰ ਕੋਈ ਆਉਂਦਾ ਸਾਨੂੰ ਫੋਨ ਕਰਕੇ ਆਉਂਦਾ ਵੀ ਤੁਸੀਂ ਉੱਥੇ ਹੋ ਜਾਂ ਨਹੀਂ।
ਹਾਂਜੀ।
ਮੈਂ ਕਿਹਾ ਅਸੀਂ ਇੱਥੇ ਹੀ ਆ ਜਾਓ।
ਅੱਛਾ ਜੀ। ਠੀਕ ਹੈ ਜੀ।
ਹਾਂ, ਆ ਜਾਣਾ।
ਮਤਲਬ ਜਿਹੜਾ ਦਿੱਲੀ ਬੰਬੇ ਤੱਕ ਜਦੋਂ ਜਾਂਦੀ ਹੈ, ਜਦੋਂ ਕਿਸੇ ਵੇਲੇ ਕੋਈ ਰਾਹ ਦੇ ਵਿੱਚ ਰੱਬ ਨਾ ਕਰੇ ਟੁੱਟ ਭੱਜ ਹੋ ਜਾਂਦੀ ਹੈ, ਉਹਦਾ ਫਿਰ ਜਿੰਮਾ ਤੁਹਾਨੂੰ ਭਰਨਾ ਪੈਂਦਾ ਜਾਂ ਉਹਨਾਂ ਨੂੰ?
ਹਾਂਜੀ। ਨਹੀਂ, ਉਹਦੀ ਸਾਨੂੰ ਕੋਈ ਗਰੰਟੀ ਨਹੀਂ। ਅਸੀਂ ਇੱਥੋਂ ਉਹਨਾਂ ਨੂੰ ਸਹੀ ਸਲਾਮਤ ਇੱਕਦਮ ਪੈਕ ਕਰਕੇ ਅਸੀਂ ਦੇ ਦੇਈਦੀ।
ਅੱਛਾ ਜੀ।
ਹਾਂਜੀ, ਅੱਗੇ ਜਾ ਕੇ ਭਾਵੇਂ ਕੁਝ ਵੀ ਹੋ ਜਾਏ, ਨੁਕਸਾਨ ਹੋ ਜਾਏ ਉਹਨਾਂ ਦਾ।
ਫਿਰ ਉਹ ਉਹਨਾਂ ਦੀ ਗਲਤੀ।
ਹਾਂਜੀ, ਜਦੋਂ ਇੱਥੇ ਟੁੱਟ ਗਈ ਅਸੀਂ ਠੀਕ ਕਰਕੇ ਦੇ।
ਠੀਕ ਹੈ। ਜਿਵੇਂ ਮਤਲਬ ਤੁਹਾਡੇ ਕੋਲ ਇੱਥੋਂ ਆਉਂਦੀ, ਇਹ ਆਰਡਰ ਦੀ ਜਿੱਦਾਂ ਪੇਮੈਂਟ ਹੈ, ਇਹ ਪਹਿਲਾਂ ਹੀ ਕਰਨੀ ਪੈਂਦੀ ਹੈ ਜੀ?
ਹਾਂਜੀ। ਨਹੀਂ, ਜਿੱਦਾਂ ਹੁਣ ਆਉਂਦੇ ਆ ਉਹ, ਜਿੱਦਾਂ ਹੁਣ ਫੋਨ ਤੇ ਸਾਨੂੰ ਬੁੱਕ ਕਰਾ ਕੇ ਮੂਰਤੀ ਬੁੱਕ ਕਰਾ ਜਾਂਦੇ ਆ।
ਹੂੰ
ਜਿੱਦਾਂ ਹੁਣ 5000 ਦੀ ਮੂਰਤੀ ਆ ਤਾਂ ਉਹ 1200 2000 ਸਾਨੂੰ ਦੇ ਜਾਂਦੇ ਆ। ਬਾਕੀ ਪੈਸੇ ਹੁੰਦੇ ਆ ਤਾਂ ਜਦੋਂ ਲਾਸਟ ਦਿਨ ਲੈਣ ਆਉਂਦੇ ਆ, ਉਹ ਦਿੰਦੇ ਆ।
ਹੂੰ ਅੱਛਾ ਜੀ।
ਹਾਂਜੀ।
ਅਸੀਂ ਨਾ ਤੁਹਾਨੂੰ ਇਹਨਾਂ ਦਾ ਜਿਹੜਾ ਆਰਟ ਹੈ ਨਾ, ਉਹ ਚੱਲ ਕੇ ਵੀ ਦਿਖਾਉਣਾ ਮੈਂ, ਇਹਨਾਂ ਨੇ ਕਿਵੇਂ ਇਹ ਚੀਜ਼ ਨੂੰ ਬਣਾਇਆ, ਤੇ ਉਹ ਤੁਹਾਨੂੰ ਮੈਂ ਹੁਣੇ ਖੜੇ ਹੋ ਕੇ ਦਿਖਾਉਣਾ ਜੀ ਚੱਲ ਕੇ।
ਸੋ ਨਾ ਮੈਂ ਮਨ ਮੇ ਤੂੰ ਤੇ ਤੂੰ ਕਰ ਸਕੂੰ, 10 ਮਿੰਟ में ਹੋ ਜਾਏ।
ਇਹ ਵੇਖਿਓ ਜੀ, ਇਹ ਅੱਗ ਕਿਉਂ ਲਗਾਈ ਜਾ ਰਹੀ ਹੈ ਇਦਾਂ ਤੀਲੀ ਦੇ ਨਾਲ?
ਇਹ ਜਿੱਦਾਂ ਹੁਣ ਬੂਰਾ ਹੁੰਦਾ ਆ, ਨਾਰੀਅਲ ਦਾ ਖੋਪ ਹੁੰਦਾ ਆ, ਜਿਹੜਾ ਬਾਲ ਫਾਲਤੂ ਬਾਹਰ ਨਿਕਲਦੇ ਆ, ਉਹਨੂੰ ਸਾੜ ਕੇ ਅਸੀਂ ਸਾਫ਼ ਕਰ ਦਿੰਦੇ ਆ।
ਅੱਛਾ ਜੀ।
ਹਾਂਜੀ।
ਇਹ ਕਿੱਦਾਂ ਕਿੱਦਾਂ ਮਤਲਬ ਬਾਲ ਹੈ ਨੇ ਇਹਦੇ ਚ ਨਾਰੀਅਲ ਦੇ?
ਨਾਰੀਅਲ ਦਾ ਖੂਪ ਹੁੰਦਾ ਵਾ।
ਅੱਛਾ ਜੀ।
ਹਾਂਜੀ, ਤੇ ਉਹ ਉਹਨੂੰ ਸਾਫ਼ ਕਰ ਦਈਦਾ ਵਾ, ਫਿਰ ਇਹ ਕਲਰ ਕਰਨ ਦੇ ਟਾਈਮ ਤੇ ਫਿਨਿਸ਼ਿੰਗ ਹੁੰਦੀ ਆ।
ਇਹ ਕਿੰਨੇ ਫੁੱਟ ਦੀ ਹੈ ਜੀ ਇਹ ਸਾਰੀ?
ਇਹ ਹੈਗੀ ਆ 8 ਫੁੱਟ ਦੀ।
ਅੱਛਾ, ਇਹ 8 ਫੁੱਟ ਦੀ ਹੈ ਸਾਰੀ।
ਹਾਂਜੀ
ਠੀਕ ਹੈ ਜੀ। ਤੇ ਇਹ ਜਿੱਦਾਂ ਇਹ ਕੱਲਾ ਕੱਲਾ ਚੀਜ਼ ਇਹ ਬਣਾਈ ਆ, ਇਹ ਕਿੱਦਾਂ ਤੁਸੀਂ ਹੱਥਾਂ ਦੇ ਨਾਲ ਇਹਨੂੰ ਤਰਾਸ਼ਦੇ ਹੋ?
ਹਾਂਜੀ ਹਾਂਜੀ, ਸਭ ਤੋਂ ਪਹਿਲੇ ਹੱਥ ਨਾਲ ਬਣਾਇਆ ਵਾ, ਇਹ ਮੂਰਤੀ ਪੂਰੀ ਬਣਾਈ ਸੀ। ਉਹਦੇ ਬਾਅਦ ਚ ਅਸੀਂ ਰਬੜ ਦਾ ਫਰਮਾ ਬਣਾਇਆ, ਫਿਰ ਅਸੀਂ ਡਾਈ ਬਣਾਈ।
ਅੱਛਾ ਜੀ। ਹਾਂਜੀ।
ਇਹਦਾ ਫਰਮਾ ਉੱਥੇ ਪਿਆ ਵਾ, ਉਹ ਡਾਈਆਂ ਹੈਗੀਆਂ ਨੇ ਤੇ ਫਰਮਾ ਹੈਗੇ।
ਠੀਕ ਹੈ ਜੀ। ਤੇ ਵੇਖੋ ਜੀ, ਕਿੰਨਾ ਸੋਹਣਾ ਆਰਟ ਹੈ। ਇਹ ਗਣੇਸ਼ ਜੀ ਭਗਵਾਨ ਦੀ ਮੂਰਤੀ ਹੈ ਜੀ, ਤੇ ਵਾਕਈ ਇਹਨਾਂ ਦਾ ਆਰਟ ਜਿਹੜਾ ਇਹ ਬਹੁਤ ਹੀ ਸੋਹਣਾ ਜੀ।
ਹਾਂਜੀ।
ਇਹ ਵੇਖੋ, ਪ੍ਰੋਪਰ ਹੱਥਾਂ ਦੀਆਂ ਵੀ ਲਕੀਰਾਂ, ਸਾਰਾ ਕੁਝ।
ਇਹਨੂੰ ਕਿੰਨਾ ਟਾਈਮ ਲੱਗਿਆ ਜੀ ਬਣਾਉਣ ਲੱਗਿਆ?
ਇਹਨੂੰ ਟਾਈਮ ਹੋ ਗਿਆ ਹੁਣ 15 ਕੁ ਦਿਨ ਹੋ ਗਏ।
15 ਦਿਨ, 15 ਦਿਨ ਦੇ ਵਿੱਚ ਇਹ ਤਿਆਰ ਹੋਈ ਹੈ।
ਹਾਂਜੀ।
ਇਹਨੂੰ ਹਾਲੇ ਕਲਰ ਵੀ ਕਰੋਗੇ ਪ੍ਰੋਪਰ?
ਕਲਰ ਹੁਣ 2.5 ਮਹੀਨੇ ਲੱਗ ਜਾਣੇ ਸਾਨੂੰ ਕਰਦੇ ਕਰਦੇ।
ਅੱਛਾ, ਕਲਰ ਕਰਨ ਨੂੰ 2.5 ਮਹੀਨੇ ਲੱਗ ਜਾਣੇ। ਠੀਕ ਹੈ ਜੀ। ਉਹ ਮਤਲਬ ਕੱਲੇ ਕੱਲਾ ਚੀਜ਼ ਨੂੰ ਤੁਸੀਂ ਕਲਰ ਕਰਦੇ ਹੋ।
ਜਿੱਦਾਂ ਹੁਣ ਗਣਪਤੀ ਸੀਜ਼ਨ ਆਊਗਾ ਨਾ, ਉਸ ਤੋਂ 2-3 ਦਿਨ ਪਹਿਲੇ ਅਸੀਂ ਫ੍ਰੀ ਹੋ ਜਾਂਗੇ।
ਠੀਕ ਹੈ ਜੀ।
ਹਾਂਜੀ।
ਮਤਲਬ ਸਾਰੀਆਂ ਸੇਲ ਆਊਟ ਹੋ ਜਾਣਗੀਆਂ?
ਸਾਰੀ।
ਉਧਰ ਨਿੱਕੀਆਂ ਵੀ ਬਣੀਆਂ ਨੇ।
ਹਾਂ।
ਆਹ ਵੇਖੋ ਜੀ, ਇਹਨਾਂ ਕੋਲ ਬਹੁਤ ਸਾਰਾ ਸਟਾਕ ਜਿਹੜਾ ਉਹ ਪਿਆ ਤੇ ਇਹ ਜੋ ਤੁਹਾਨੂੰ ਹੋਰ ਵੀ ਨਿਗਾਹ ਮਰਾ ਦਿੰਨੇ ਆ। ਅੱਛਾ, ਇਹਦੇ ਵਿੱਚ ਕਿੱਦਾਂ ਕੋਈ ਚੀਜ਼ਾਂ ਜਿੱਦਾਂ ਸਮਾਨ ਤੁਹਾਡਾ ਖਰਾਬ ਵੀ ਹੁੰਦਾ?
ਹੋ ਜਾਂਦਾ ਵਾ, ਨੁਕਸਾਨ ਬੜਾ ਹੋ ਜਾਂਦਾ ਵਾ ਕਦੇ ਕਦੇ, ਜਿੱਦਾਂ ਬਾਰਿਸ਼ ਹੋ ਗਿਆ ਵਾ।
ਹਾਂ।
ਜਿੱਦਾਂ ਬਾਰਿਸ਼ ਆ ਜਾਂਦੀ ਹੈ, ਜਿੱਦਾਂ ਹਵਾ ਆ ਗਈ, ਜਦੋਂ ਮਾਲ ਤਿਆਰ ਹੋਇਆ ਪਿਆ ਸਾਡਾ, ਤੇ ਇੱਕਦਮ ਅਸੀਂ ਸਾਂਭ ਨਹੀਂ ਸਕੇ।
ਅੱਛਾ ਜੀ।
ਜੇ ਇੱਕਦਮ ਮੀਂਹ ਆ ਕੇ ਡਿੱਗ ਗਿਆ ਥੱਲੇ ਉੱਤੇ, ਤੇ ਹੁਣ 2 ਮਹੀਨੇ ਦੀ ਜਾਂ ਮਹੀਨੇ ਦੀ ਮਿਹਨਤ ਹੁੰਦੀ ਆ ਸਾਡੀ, ਡੁੱਬ ਜਾਂਦੀ।
ਜਦੋਂ ਮੀਂਹ ਪੈ ਜਾਂਦਾ।
ਹਾਂਜੀ।
ਹੁਣ ਜਿੱਦਾਂ ਇਹ ਤੁਸੀਂ ਢੱਕਿਆ, ਹਾਲੇ ਵੀ ਜਦੋਂ ਬਹੁਤ ਜ਼ਿਆਦਾ ਬਾਰਿਸ਼ ਆਈ ਤੇ ਨੁਕਸਾਨ ਹੋ ਸਕਦਾ।
ਨੁਕਸਾਨ ਹੋ ਸਕਦਾ।
ਤੇ ਫਿਰ ਡਿਲੀਵਰੀਆਂ ਲੇਟ।
ਲੇਟ।
ਉਹਦਾ ਵੀ ਜਿਹੜਾ ਨੁਕਸਾਨ ਭਰਨਾ ਪੈਂਦਾ।
ਹਾਂ।
ਜਿਹੜਾ ਨੁਕਸਾਨ ਆ, ਉਹ ਵੀ ਲੱਖਾਂ ਦੇ ਵਿੱਚ ਭਰਨਾ ਪੈਂਦਾ।
ਪੈਂਦਾ ਵਾ। ਫਿਰ ਇਹੀ ਹੁੰਦਾ ਵਾ, ਜਿੱਦਾਂ ਹੁਣ ਜਿਨ੍ਹਾਂ ਨੇ ਵਿਸ਼ਵਾਸ ਦੇ ਉੱਤੇ ਸਾਡੇ ਕੋਲ ਮੂਰਤੀ ਬੁੱਕ ਕਰਾਈ ਆ, ਉਹਨਾਂ ਨੇ ਨੰਬਰ ਨੂੰਬਰ ਸਾਰਾ ਕੁਝ ਦਿੱਤਾ ਵਾ, ਨੰਬਰ ਵੀ ਪਾਏ ਆ। ਉਹਦੇ ਬਾਅਦ ਚ ਵੀ ਅਗਰ ਉਹਨਾਂ ਦੀ ਮੂਰਤੀ ਇੱਧਰ ਉੱਧਰ ਹੋ ਗਈ ਆ, ਅਸੀਂ ਜਾਂ ਫਿਰ ਜਾਣ ਬੁੱਝ ਕੇ ਕਰਤੀ ਆ, ਤਾਂ ਅਸੀਂ ਸਾਡਾ ਖੁਦ ਦਾ ਅਸੀਂ ਖੁਦ ਭਰਾਂਗੇ।
ਠੀਕ ਹੈ ਜੀ।
ਅਣਜਾਣ ਚ ਜੇ ਹੋ ਗਿਆ ਵਾ ਤੇ ਉਹਦਾ ਫਿਰ ਅਸੀਂ ਉਹਨਾਂ ਨੂੰ ਅਗਲੇ ਨੂੰ ਦੱਸਦੇ ਵੀ ਮੇਰੀ ਗਲਤੀ ਹੋ ਗਈ ਆ, ਤੇ ਅਸੀਂ ਸਾਡੇ 'ਚ ਕੋਈ ਜਾਣ ਬੁੱਝ ਕੇ ਅਸੀਂ ਨਹੀਂ ਕੀਤਾ ਵਾ।
ਹਾਂ।
ਹਾਂਜੀ।
ਇਹ ਸਾਰੀਆਂ ਡਿਫਰੈਂਟ ਹੈ, ਜਿੱਦਾਂ ਕਿਤੇ ਚੂਹੇ ਦੇ ਉੱਤੇ ਬੈਠੇ ਨੇ, ਹਨਾ? ਆਹ ਵੱਖੋ ਵੱਖਰੇ ਡਿਜ਼ਾਈਨ ਹੈ।
ਸਾਰੇ ਵੱਖੋ ਵੱਖਰੇ ਡਿਜ਼ਾਈਨ।
ਇਹ ਡਿਜ਼ਾਈਨ ਆਰਡਰ ਦੇ ਉੱਤੇ ਆਉਂਦੇ ਨੇ?
ਹਾਂਜੀ।
ਅੱਛਾ ਜੀ, ਤੇ ਮਤਲਬ ਆਰਡਰ ਦੇ ਉੱਤੇ ਆਉਂਦੇ ਨੇ ਪ੍ਰੋਪਰ ਡਿਜ਼ਾਈਨ ਤੁਹਾਡੇ?
ਹਾਂਜੀ।
ਕਿ ਕਿੱਦਾਂ ਕਿਸੇ ਨੂੰ ਕੀ ਚਾਹੀਦਾ, ਕੀ ਨਹੀਂ, ਹਨਾ?
ਹਾਂ, ਉਹ ਕਹਿੰਦੇ ਸਾਨੂੰ ਪਗੜੀ ਵਾਲਾ ਚਾਹੀਦਾ, ਤਾਂ ਅਸੀਂ ਐਤਕੀਂ ਨਵਾਂ ਫਰਮਾ ਬਣਾਉਂਦੇ ਆ ਪਗੜੀ ਵਾਲਾ। ਜਿੱਦਾਂ ਮੁਸਕ ਤੇ ਆ ਤਾਂ ਮੁਸਕ ਤੇ।
ਅੱਛਾ ਜੀ।
ਜਿੱਦਾਂ ਕਹੋਗੇ ਉਦਾਂ ਦਾ ਬਣਾ ਕੇ ਲਾਈ ਦੇ ਆ।
ਠੀਕ ਹੈ ਜੀ। ਕਲਰ ਕਰਕੇ ਫਿਰ ਇਦਾਂ ਦੀ ਹੋ ਜਾਂਦੀ ਹੈ, ਇਹ ਤੇ ਟੁੱਟ ਭੱਜ ਹੋਈ ਹੈ ਨਾ ਇਹਦੀ।
ਇਹ ਤੇ ਕੁਝ ਵੀ ਨਹੀਂ ਆ, ਜਦੋਂ ਉਹ ਤਾਜ਼ਾ ਕਲਰ ਹੋ ਜਾਊਗਾ ਫਿਰ ਉਹ ਟਾਈਮ ਨੂੰ ਵੇਖਿਓ ਕਿ ਬਸ ਖਾਲੀ ਐਂ ਲੱਗਣਾ ਕਿ ਜਿੱਦਾਂ ਹੁਣ ਬੋਲ ਪਵੇ।
ਹਾਂ।
ਬਸ।
ਨਹੀਂ, ਆਹ ਤੁਸੀਂ ਵੇਖ ਰਹੇ ਹੋ ਜੀ, ਅਸੀਂ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ। ਵੇਖੋ ਕਿ ਹਾਲੇ ਵੀ ਇਦਾਂ ਸਫੇਦ ਵੀ ਇਹ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ, ਹਨਾ, ਸਾਰੀਆਂ ਹੀ। ਇਹ 10 ਫੁੱਟ ਤੋਂ ਵੀ ਉੱਤੇ ਨੇ?
ਨਹੀਂ, 8 ਫੁੱਟ, 5 ਫੁੱਟ, 6 ਫੁੱਟ, 7 ਫੁੱਟ ਹੈ।
ਅੱਛਾ ਜੀ। ਇਹ ਇਹਨਾਂ ਨੇ ਨਾ ਸਾਰਾ ਜਿਹੜਾ ਇਹਨੂੰ ਕਵਰ ਕਰਕੇ ਰੱਖਿਆ ਕਿ ਬਾਰਿਸ਼ਾਂ ਦੇ ਕਰਕੇ। ਬਾਕੀ ਇਹ ਵੀ ਡਿਫਰੈਂਟ ਡਿਫਰੈਂਟ ਹੈ ਸਾਰੀਆਂ।
ਹਾਂਜੀ, ਸਾਰੇ ਵੱਖੋ ਵੱਖ ਸਾਰਾ ਜੀ।
ਤੁਹਾਡਾ ਵੀਰੇ ਵਾਕਈ ਬਹੁਤ ਸੋਹਣਾ ਕੰਮ ਹੈ ਸਾਰਾ ਹੀ ਇਹ।
ਭਾਈ ਨਹੀਂ ਕੁਛ ਆ, ਬਾਕੀ ਦੇਖੋ ਜ਼ਿੰਦਗੀ ਦੇ ਵਿੱਚ ਆਏ ਆ ਨਾ, ਤੇ ਮੈਂ ਬਸ ਇਹੀ ਚਾਹੁੰਦਾ ਆ ਕਿ ਮਹਾਰਾਜ ਜ਼ਿਆਦਾ ਨਹੀਂ ਤੇ ਨਾ ਸਹੀ, ਪਰ ਆਪਾਂ ਨੂੰ ਦੋ ਵਕਤ ਦੀ ਰੋਟੀ ਮਿਲ ਜੇ, ਬਸ ਆਪਾਂ ਵਾਸਤੇ ਉਹੀ ਬੜਾ ਆ।
ਹਾਂ, ਇਹ ਬਹੁਤ ਵੱਡੀ ਗੱਲ ਹੈ।
ਆਪਾਂ ਨੂੰ ਬਸ ਲੋਕਾਂ ਦਾ ਪ੍ਰੇਮ ਮਿਲ ਜਾਂਦਾ, ਪਿਆਰ ਮਿਲ ਜਾਂਦਾ ਤੇ ਆਪਣੇ ਦੋ ਪੈਸੇ ਵੀ ਬਣ ਜਾਂਦੇ ਆ ਤੇ ਸਾਡਾ ਸ਼ਾਮ ਸਵੇਰ ਦਾ ਦੋ ਟਾਈਮ ਦਾ ਆਪਣਾ ਖਰਚਾ ਵੀ ਨਿਕਲਦਾ।
ਓਦਾਂ ਵੀਰੇ, ਤੁਸੀਂ ਪਿੱਛੋਂ ਕਿੱਥੋਂ ਹੋ?
ਮੈਂ ਰਾਜਸਥਾਨ ਤੋਂ ਹਾਂ।
ਰਾਜਸਥਾਨ ਤੋਂ।
ਪਾਲੀ, ਜ਼ਿਲ੍ਹਾ ਜੋਧਪੁਰ।
ਅੱਛਾ, ਪਰ ਤੁਸੀਂ punjabi ਬੜੀ ਸੋਹਣੀ ਹੁਣ ਬੋਲਣ ਲੱਗ ਗਏ।
ਮੈਂ ਭਾਜੀ, ਮੈਂ ਬਚਪਨ ਤੋਂ ਇੱਥੇ ਹੀ ਵੱਡਾ ਹੋਇਆ, ਮੈਨੂੰ ਇੱਥੇ ਹੀ ਮੇਰਾ ਦਿਲ ਲੱਗਦਾ, ਰਾਜਸਥਾਨ 'ਚ ਨਹੀਂ।
ਨਹੀਂ, ਇਹ ਬਹੁਤ ਵਧੀਆ ਕਿ ਤੁਸੀਂ, ਨਹੀਂ ਤੇ ਕਈ ਨਾ punjabi ਬੜੇ ਸਾਲ ਰਹਿ ਵੀ ਲੈਂਦੇ ਨੇ, ਪਰ ਉਹ punjabi ਪ੍ਰੋਪਰ ਨਹੀਂ ਬੋਲਦੇ।
ਬਰਾਬਰ ਹੈ।
ਤੇ ਤੁਹਾਡੀ punjabi ਵੀ ਬੜੀ ਵਧੀਆ।
ਹਾਂਜੀ, ਫਿਰ ਕੀ ਕਰੀਏ, ਸਿੱਖਣਾ ਪੈਂਦਾ ਜੀ।
ਨਹੀਂ ਨਹੀਂ, ਇਹ ਵਧੀਆ ਗੱਲ ਹੈ ਵੀਰ। ਨਾਲੇ ਉਹੀ ਤੁਸੀਂ ਇਹ ਗੱਲ ਮੰਨਦੇ ਹੋ ਕਿ punjab ਵਾਕਿਆ ਸਾਰਿਆਂ ਨੂੰ ਬਹੁਤ ਰੁਜ਼ਗਾਰ ਦਿੰਦਾ?
ਬਹੁਤ ਸੋਹਣਾ। ਮੈਂ ਕਹਿ ਰਿਹਾ ਵਾਂ ਕਿ ਮੈਂ ਬੜੀ ਜਗ੍ਹਾ ਤੇ ਘੁੰਮਿਆ ਵਾਂ। ਮੈਂ ਮਹਾਰਾਸ਼ਟਰ, ਪੂਨਾ, ਬੰਬਈ, ਦਿੱਲੀ, ਆਸਾਮ, ਗੁਹਾਟੀ, ਬੰਗਾਲ, ਸਾਰਾ ਕੁਝ ਘੁੰਮ ਗਿਆ ਥਾ, ਪਰ punjab ਵਰਗਾ ਏਰੀਆ ਮੈਨੂੰ ਨਹੀਂ ਲੱਗਾ ਕਿਤੇ।
punjab ਵਾਕਿਆ ਸਾਰਿਆਂ ਨੂੰ ਬੜਾ ਦਿਲ ਮਿਲ ਕੇ ਰਹਿੰਦਾ punjab.
ਮੈਂ ਇੱਥੋਂ 2 ਸਾਲ ਮੈਂ ਚਲਾ ਗਿਆ ਸੀ, ਪਰ ਮੇਰਾ ਮਨ ਕਰਦਾ ਸੀ ਕਿ ਮੈਂ ਕਿੰਨਾ ਜਲਦੀ ਬਸ punjab ਜਾਵਾਂ। ਹਾਂ। ਤੇ ਮੈਂ ਫੇਰ ਆ ਗਿਆ। ਮੇਰੇ ਬੱਚੇ ਸਾਰੇ ਕੁਝ ਉੱਥੇ ਛੱਡ ਆਇਆ ਵਾਂ, ਪਰ ਇਕੱਲਾ ਹੀ ਆਇਆ ਮੈਂ।
ਅੱਛਾ, ਬੱਚੇ ਉੱਥੇ ਨੇ, ਆਪ ਤੁਸੀਂ ਇਕੱਲੇ ਇੱਥੇ?
ਇਕੱਲੇ ਹੀ।
ਨਹੀਂ ਵੀਰੇ, ਬੜਾ ਬੜਾ ਧੰਨਵਾਦ ਤੁਹਾਡਾ, ਤੁਸੀਂ ਇੰਨੀ ਸੋਹਣੀ punjabi ਵੀ ਬੋਲਦੇ ਹੋ। ਹਾਂਜੀ। ਤੇ ਇਹ ਧੰਨਵਾਦ ਇਸ ਲਈ ਕਿ ਆਹ ਤੁਸੀਂ ਇੰਨੇ ਸੋਹਣੇ ਮਹਾਰਾਜ ਜੀ ਦੇ ਸਰੂਪ ਜਿਹੜੇ ਨੇ ਤਿਆਰ ਕੀਤੇ ਨੇ, ਤੇ ਇਹ ਬਹੁਤ ਵਧੀਆ ਜੀ। ਇਹ ਵਾਕਿਆ ਤੁਸੀਂ ਆਰਟ ਸਾਰਿਆਂ ਨੇ ਵੇਖਿਆ। ਆਹ ਵੀਰੇ ਕੀ ਆ ਜਿਹੜੀਆਂ ਚੀਜ਼ਾਂ ਨੇ?
ਇਹ ਹੁੰਦੀ ਆ ਜਿੱਦਾਂ ਹੁਣ ਬਣਾਉਂਦੇ ਬਣਾਉਂਦੇ ਨੂੰ ਜਦੋਂ ਚੇਤਾ ਭੁੱਲ ਜਾਂਦਾ ਵਾ ਕਿ ਬਈ ਇਹ ਮੂਰਤੀ ਗਲਤ ਬਣ ਗਈ ਆ, ਤੇ ਫਿਰ ਅਸੀਂ ਉਹਨੂੰ ਕੈਂਸਲ ਕਰ ਦਿੰਦੇ ਆ।
ਅੱਛਾ, ਇਹ ਫਿਰ ਮਤਲਬ ਜਿਹੜੀਆਂ ਕੈਂਸਲ ਹੋਈਆਂ ਨੇ ਉਹ ਨੇ?
ਹਾਂਜੀ।
ਅੱਛਾ, ਜਦੋਂ ਮਤਲਬ ਗਲਤ ਬਣ ਗਈ।
ਫਾਲਤੂ ਕੋਈ ਮਤਲਬ ਨਹੀਂ ਇਹਦਾ।
ਅੱਛਾ, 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 ਅੱਛਾ।
ਇਹ ਮੂਰਤੀ ਗਣਪਤੀ ਦੀ ਨਹੀਂ ਹੈਗੀ ਆ। ਹਾਂ। ਉਹਦਾ ਜਿਹੜਾ ਪਿਛਲਾ ਪੰਡਾਲ ਹੁੰਦਾ ਵਾ, ਹਾਂ, ਉਹ ਚੀਜ਼ ਦੀ।
ਪੰਡਾਲ ਜਿੱਦਾਂ ਉਹ ਤੁਸੀਂ ਪਿੱਛੇ ਤਿਆਰ ਕੀਤਾ ਸੀਗਾ ਉਹ।
ਜਿਹਦਾ ਉਹਦਾ ਸਿੰਘਾਸਣ ਬਣਿਆ ਵਾ।
ਅੱਛਾ, ਸਿੰਘਾਸਨ ਜਿਹੜਾ ਹੁੰਦਾ। ਹਾਂ। ਠੀਕ ਹੈ ਵੀਰ, ਠੀਕ ਹੈ ਵੀਰ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਵਧੀਆ ਸਰ।
ਤੇ ਮਹਾਰਾਜ ਕਿਰਪਾ ਰੱਖੇ ਤੁਹਾਡੇ ਕਾਰੋਬਾਰ ਦੇ ਉੱਤੇ, ਬੜੀ ਚੜ੍ਹਦੀ ਕਲਾ ਰੱਖੇ। ਹਾਂਜੀ। ਤੇ ਸੋ ਇਜਾਜ਼ਤ ਦਿਓ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਕਾਰੋਬਾਰ ਦੇ ਨਾਲ।
ਵਗੈਰਾ ਵੀ ਬਣਾਉਂਦੇ ਆ, ਇਹ ਵੀ ਵੇਚਦੇ ਆ, ਟੱਬ ਟੁੱਬ ਵੀ, ਇਹ ਵੀ ਸਾਰਾ ਕੁਝ ਵੇਚਦੇ ਆ। ਅੱਛਾ। ਹਰ ਕੋਈ ਚੀਜ਼ ਮਿਲਦੀ ਆ।
ਠੀਕ ਹੈ ਜੀ। ਸੋ ਇਜਾਜ਼ਤ ਦਿਓ ਜੀ, ਮਿਲਦੇ ਹਾਂ ਕਿਸੇ ਅਗਲੇ ਪ੍ਰੋਗਰਾਮ ਦੇ ਵਿੱਚ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਬਣੇ ਰਹੋ ਜੀ leading punjab ਦੇ ਉੱਤੇ।